ਲਿਖ ਦਿਓ ਹਾਂ ਘੜੀਆਂ। ਇਸੇ ਤਰ੍ਹਾਂ ਗੁਰਬਾਣੀ ਕਹਿੰਦੀ ਹੈ, ਕਹਿੰਦੇ ਜਿਨ ਮਸਤਕ ਧੁਰ ਹਰ ਲਿਖਿਆ ਤਿਨਾ ਸਤਿਗੁਰ ਮਿਲਿਆ। ਗੁਰਬਾਣੀ ਕਹਿੰਦੀ ਮਾੜੇ ਸਾਧ ਸੰਗਤ ਜੀ, ਮਾੜੇ ਕਰਮਾਂ ਦੀ ਨਿਸ਼ਾਨੀ ਹੈ ਬੰਦਾ ਸੰਗਤ ਦੇ ਵਿੱਚ ਆ ਹੀ ਨਹੀਂ ਸਕਦਾ। ਗੱਜ ਕੇ ਆਖੋ ਸਤਨਾਮ ਤੇ ਚੰਗੇ ਕਰਮਾਂ ਦੀ ਨਿਸ਼ਾਨੀ ਲਿਖਤੀ ਮਹਾਰਾਜ ਨੇ, ਗੁਰਬਾਣੀ ਦੇ ਵਿੱਚ ਦਰਜ ਹੈ।
ਸ੍ਰੀ ਵਾਹਿਗੁਰੂ।
ਗੁਰਬਾਣੀ ਕਹਿੰਦੀ ਜਿੰਨਾ ਚਿਰ ਬੰਦੇ ਦੇ ਮੱਥੇ ਦੇ ਉੱਤੇ ਲਿਖਿਆ ਨਹੀਂ ਨਾ, ਜੇ ਤਾਂ ਮੱਥੇ ਦੇ ਉੱਤੇ ਲਿਖਿਆ ਵਾ ਤੇ ਵੀ ਤੂੰ ਸਤ ਸੰਗਤ ਕਰਦਾ, ਸਤ ਸੰਗਤ ਦੇ ਵਿੱਚ ਬਹਿ,
ਵਾਹਿਗੁਰੂ ਜੀ।
ਨਹੀਂ ਬੰਦੇ ਤੋਂ ਆ ਹੀ ਨਹੀਂ ਹੁੰਦਾ। ਤੇ ਪੰਦਰਾਂ ਕੁ ਮਿੰਟ ਬਾਕੀ ਰਹਿ ਗਏ ਨੇ, ਸਾਧ ਸੰਗਤ ਦੀ ਸਮਾਪਤੀ ਹੋ ਜਾਣੀ ਹੈ। ਸਵਰਗਵਾਸੀ ਮਾਤਾ ਅਮਰਜੀਤ ਕੌਰ ਜੀ। ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਉਹ ਬੰਦਾ ਰਾਜਾ ਹੈ ਜਿਹਦੀ ਔਲਾਦ ਆਪਣੇ ਕਹਿਣੇ ਦੇ ਵਿੱਚ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਬੰਦਾ ਰਾਜਾ ਅੱਜ ਦੇ ਸਮੇਂ ਦੇ ਵਿੱਚ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਕਲਯੁਗ ਦਾ ਸਮਾਂ ਹੈ, ਔਲਾਦ ਸਾਧ ਸੰਗਤ ਜੀ ਮਾਤਾ ਪਿਤਾ ਦੇ ਕਹਿਣੇ ਦੇ ਵਿੱਚ ਨਹੀਂ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਿਦਵਾਨਾਂ ਨੇ ਉਮਰ ਲਿਖੀ ਹੈ ਕਲਯੁਗ ਦੀ। ਸੁਣਿਓ, ਕਲਯੁਗ ਦੀ ਉਮਰ ਕਿੰਨੀ ਹੈ ਬਈ? ਸਤਨਾਮ।
ਵਾਹਿਗੁਰੂ।
ਚਾਰ ਲੱਖ ਛਿਆਨਵੇਂ ਹਜ਼ਾਰ ਸਾਲ ਵਿਦਵਾਨਾਂ ਨੇ ਉਮਰ ਲਿਖਤੀ ਕਲਯੁਗ ਦੀ। ਤੇ ਹਲੇ ਕਲਯੁਗ ਐਡਾ ਕਾ ਜਿਵੇਂ ਚਾਰ ਪੰਜ ਸਾਲ ਦਾ ਬੱਚਾ ਆਪਣਾ। ਗੱਜ ਕੇ ਆਖੋ ਸਤਨਾਮ। ਹਲੇ ਐਡਾ ਕਾ ਕਲਯੁਗ। ਜਦੋਂ ਕਲਯੁਗ ਤੇ ਜਵਾਨੀ ਆਉਣੀ ਆ, ਬੁਢੇਪਾ ਆਉਣਾ, ਤੇ ਤੁਸੀਂ ਹਾਲ ਦੇਖ ਲਓ ਵੀ ਦੁਨੀਆ ਦਾ ਕੀ ਹੋ ਜਾਣਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੜ ਲੜ ਕੇ ਤਾਂ, ਭਿੜ ਭਿੜ ਕੇ ਤਾਂ ਦੁਨੀਆ ਅੱਜ ਮਰੀ ਜਾਂਦੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਮਿਲਾਪ ਹੋਇਆ ਕਲਯੁਗ ਦੇ ਨਾਲ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਕਲਯੁਗ ਤੇਰੀ ਨਿਸ਼ਾਨੀ ਕੀ ਹੈ? ਕਹਿੰਦਾ ਮਹਾਰਾਜ ਮੇਰਾ ਸਮਾਂ ਇਹੋ ਜਿਹਾ ਆ ਜਾਣਾ, ਰੱਬ ਦਾ ਨਾਮ ਕਿਸੇ ਨੂੰ ਮੈਂ ਲੈਣ ਹੀ ਨਹੀਂ ਦੇਣਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕਲਯੁਗ ਦੇ ਲੱਛਣ ਨੇ। ਦੂਸਰੀ ਨਿਸ਼ਾਨੀ ਮਹਾਰਾਜ ਮਾਤਾ ਪਿਤਾ ਰੁਲਿਆ ਕਰਨਗੇ, ਮਾਤਾ ਪਿਤਾ ਦੀ ਸੇਵਾ ਨਹੀਂ ਹੋਇਆ ਕਰਨੀ ਕਲਯੁਗ ਦੇ ਸਮੇਂ ਦੇ ਵਿੱਚ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਦੇਖ ਲਓ, ਬਿਰਧ ਆਸ਼ਰਮ ਬਣ ਗਏ, ਮਾਤਾ ਪਿਤਾ ਰੁਲਦੇ ਨੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ, ਗੁਰਬਾਣੀ ਨੇ ਕਿਹਾ ਸੀ ਗੁਰਦੇਵ ਮਾਤਾ ਗੁਰਦੇਵ ਪਿਤਾ।
ਪਿਤਾ।
ਪਹਿਲਾ ਰੱਬ ਕੌਣ ਹੈ? ਤੇਰੇ ਮਾਤਾ ਪਿਤਾ ਨੇ। ਗੱਜ ਕੇ ਆਖੋ ਸਤਨਾਮ। ਸਰਬ ਆਪਾਂ ਕਹਿੰਦੇ ਨਹੀਂ ਹੁੰਦੇ ਬਈ ਵੀ ਜੇ ਪੁੱਤ ਹੋਵੇ ਤਾਂ ਭਾਈ ਸਰਵਣ ਭਗਤ ਵਰਗਾ ਹੋਵੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਹਿ ਨਹੀਂ ਦਿੰਦੇ ਆਪਾਂ। ਗੁਰਬਾਣੀ ਦਾ ਕਿਸੇ ਨਾਮ ਨਹੀਂ ਲਿਆ, ਇੱਕ ਪੁੱਤ ਦਾ ਨਾਮ ਲਿਆ, ਹੋਵੇ ਸਰਵਣ ਬਿਰਲਾ। ਸਰਵਣ ਕੌਣ ਸੀ ਬਈ? ਸਰਵਣ ਭਗਤ। ਸਰਵਣ ਭਗਤ ਦੇ ਸਾਧ ਸੰਗਤ ਜੀ ਮਾਤਾ ਪਿਤਾ ਰਾਜੇ ਸੀ, ਰਾਜੇ। ਸਰਵਣ ਭਗਤ ਦੇ ਮਾਤਾ ਪਿਤਾ ਦੇ ਘਰੇ ਔਲਾਦ ਨਾ ਹੋਈ, ਤੇ ਜਦੋਂ ਔਲਾਦ ਨਾ ਨਾ ਹੋਈ ਤੇ ਉਹਦੇ ਮਾਤਾ ਪਿਤਾ ਦੇ ਇੱਕ ਦਿਨ ਫਕੀਰ ਆਇਆ ਕੋਈ। ਉਹ ਫਕੀਰ ਨੂੰ ਕਹਿੰਦੇ ਨੇ, ਕਹਿੰਦੇ ਵੀ ਸਾਡੇ ਘਰ ਦੇ ਵਿੱਚ ਔਲਾਦ ਨਹੀਂ ਹੈ। ਉਹ ਫਕੀਰ ਕਹਿੰਦਾ ਕਹਿੰਦਾ ਵੀ ਔਲਾਦ ਤਾਂ ਤੁਹਾਡੇ ਘਰੇ ਹੋ ਜੂ। ਸਰਵਣ ਭਗਤ ਦੇ ਮਾਤਾ ਪਿਤਾ ਨੂੰ ਕਹਿੰਦੇ ਨੇ, ਕਹਿੰਦੇ ਵੀ ਤੁਹਾਡੇ ਘਰੇ ਔਲਾਦ ਤਾਂ ਹੋ ਜੂ, ਪਰ ਜਦੋਂ ਤੁਹਾਡੇ ਘਰੇ ਔਲਾਦ ਹੋ ਗਈ ਤੁਹਾਨੂੰ ਦੋਵਾਂ ਜੀਆਂ ਨੂੰ ਦਿਸਣਾ ਬੰਦ ਹੋ ਜਾਣਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸੁਣਿਓ, ਜਿਹਦੇ ਘਰੇ ਔਲਾਦ ਹੈ ਨਹੀਂ ਨਾ, ਪੁੱਛ ਕੇ ਦੇਖਿਓ ਵੀ ਔਲਾਦ ਦਾ ਦੁੱਖ ਕੀ ਹੈ। ਗੱਜ ਕੇ ਆਖੋ ਸਤਨਾਮ। ਇੱਕ ਸ਼ਾਇਰ ਕਹਿੰਦਾ, ਉਹ ਕਹਿੰਦਾ ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਉਹ ਕਹਿੰਦੇ ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ ਕਹਿੰਦੇ ਮਾਂ ਬਹੁਤ ਸੋਹਣੀ ਹੋਵੇ, ਸੋਨਾ ਵੀ ਪਾਇਆ ਵਾ ਹੋਵੇ, ਚਾਂਦੀ ਵੀ ਪਾਈ ਵੀ ਹੋਵੇ, ਤੇ ਕਹਿੰਦੇ ਜੇ ਔਲਾਦ ਨਾ ਨਾ ਹੋਵੇ, ਕੁੱਖ ਨੂੰ ਭਾਗ ਨਾ ਲੱਗੇ ਹੋਣ, ਬੱਚਾ ਨਾ ਲੜਕੀ ਨਾ ਲੜਕਾ ਨਾ ਪੈਦਾ ਨਾ ਹੋਇਆ ਹੋਵੇ, ਤਾਂ ਕਹਿੰਦੇ ਲੋਕ ਉਹਨੂੰ ਮੱਥੇ ਵੀ ਨਹੀਂ ਲਾਉਂਦੇ।
ਹਾਰ ਨਾ ਹੋਵੇ।
ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਕੋਈ ਮਾਤਾ ਪਿਤਾ ਨੂੰ ਕਹਿ ਦੇਣਾ ਵੀ ਜਾਂ ਤੁਹਾਡੇ ਔਲਾਦ ਹੋ ਜੂ ਜਾਂ ਫਲਾਣੇ ਥਾਂ ਤੇ ਖੂਹ ਦੇ ਵਿੱਚ ਦੀਵਾ ਜਗਾਇਆ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਮਾਤਾ ਪਿਤਾ ਨੂੰ ਜਗਾਉਣਾ ਪੈਂਦਾ ਬਈ। ਤਾਈਓ ਆਖਿਆ ਨਾ, ਕਹਿੰਦਾ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ, ਸਾਰਾ ਕੁਝ ਮਿਲ ਜਾਂਦਾ ਸਾਧ ਸੰਗਤ ਜੀ, ਪਰ ਜਦੋਂ ਮਾਪੇ ਚਲੇ ਗਏ ਨਾ, ਕਦੇ ਦੁਬਾਰਾ ਨਹੀਂ ਮਿਲ ਸਕਦੇ।
ਮਾਪੇ ਹੋਏ।
ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੁਹਾਡਾ ਰਾਜ ਕਿਹਦੇ ਨਾਲ ਹੈ? ਤੁਹਾਡੇ ਮਾਤਾ ਪਿਤਾ ਦੇ ਨਾਲ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਉਹ ਕਿਸੇ ਨੇ ਐਵੇਂ ਥੋੜਾ ਆਖਿਆ, ਕਹਿੰਦੇ ਮਾਂ ਮਰੀ ਤਾਂ ਪੇਕੇ ਮੁੱਕ ਗਏ, ਉਹ ਪਿਓ ਮਰੇ ਘਰ ਵਿਹਲਾ, ਉਹ ਸ਼ਾਲਾ ਮਰਨ ਨਾ ਵੀਰ ਕਿਸੇ ਦੇ ਉੱਜੜ ਜਾਂਦਾ ਸਭ ਮੇਲਾ।
ਮੇਲਾ।
ਉਹ ਸਰਵਣ ਭਗਤ ਨੂੰ ਕਹਿੰਦੇ ਨੇ, ਕਹਿੰਦੇ ਰਾਜਾ ਜੀ ਤੁਹਾਡੇ ਘਰੇ ਔਲਾਦ ਹੋ ਜੂਗੀ, ਪਰ ਤੁਹਾਨੂੰ ਦੋਵਾਂ ਜੀਆਂ ਨੂੰ ਦਿਸਣਾ ਬੰਦ ਹੋ ਜੂ। ਉਹ ਰਾਜਾ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਆ ਜਿਹੜੇ ਮੇਰੇ ਰਾਜ ਨੇ, ਜਿਹੜੇ ਮੇਰੇ ਮਹਿਲ ਨੇ, ਮੇਰੀਆਂ ਜ਼ਮੀਨਾਂ ਨੂੰ ਕੋਈ ਸਾਂਭਣ ਵਾਲਾ ਆ ਜਾਊਗਾ। ਉਹ ਫਕੀਰ ਨੂੰ ਕਹਿੰਦੇ ਨੇ, ਕੀ ਕਹਿੰਦੇ ਨੇ?
ਤੇ ਸਾਧ ਸੰਗਤ ਜੀ, ਰਾਜੇ ਕਹਿੰਦੇ ਨੇ, ਸਰਵਣ ਭਗਤ ਦੇ ਮਾਤਾ ਪਿਤਾ ਕੀ ਕਹਿੰਦੇ ਨੇ? ਉਹ ਸੁੰਨੀਆਂ ਜਾਣ ਰਾਜ ਦੀਆਂ ਗੱਦੀਆਂ। ਬੰਦੇ ਕੋਲ ਜ਼ਮੀਨ ਬਹੁਤ ਹੋਵੇ, ਤਿੰਨ ਤਿੰਨ ਕੋਠੀਆਂ ਪਾਈਆਂ ਹੋਣ, ਪਰ ਜੇ ਉਹਨਾਂ ਨੂੰ ਸਾਂਭਣ ਵਾਲਾ ਨਾ ਨਾ ਹੋਵੇ, ਸਾਧ ਸੰਗਤ ਜੀ, ਬੰਦੇ ਦੇ ਦਿਲ ਤੇ ਹੱਥ ਧਰ ਕੇ ਦੇਖਿਓ ਵੀ ਕੀ ਬੀਤਦੀ ਆ ਉਹਦੇ ਨਾਲ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਇਸੇ ਤਰ੍ਹਾਂ ਸਰਵਣ ਭਗਤ ਦੇ ਮਾਤਾ ਪਿਤਾ ਕਹਿੰਦੇ ਨੇ, ਕਹਿੰਦੇ ਫਕੀਰਾ ਬਾਬਾ ਜੀ ਕਿਰਪਾ ਕਰੋ, ਸਾਡੇ ਕੋਈ ਆ ਔਲਾਦ ਨੂੰ, ਆ ਜ਼ਮੀਨਾਂ ਕਿਲਿਆਂ ਨੂੰ ਸਾਂਭਣ ਵਾਲਾ ਕੋਈ ਭੇਜ ਦਿਓ, ਕਿਰਪਾ ਕਰੋ ਤੁਸੀਂ। ਕੀ ਕਹਿੰਦੇ ਨੇ ਸਰਵਣ ਭਗਤ ਦੇ ਮਾਤਾ ਪਿਤਾ? ਉਹ ਸੁੰਨੀਆਂ ਜਾਣ ਰਾਜ ਦੀਆਂ ਗੱਦੀਆਂ।